ਬਠਿੰਡਾ ਦੇ ਧੋਬੀ ਬਾਜ਼ਾਰ ਵਿੱਚ ਸ਼ਰੇਆਮ ਨੱਚਿਆ ਗੁੰਡਾਗਰਦੀ ਦਾ ਨੰਗਾ ਨਾਚ, ਪੁਲਿਸ ਨਾਲ ਵੀ ਹੋਏ ਹੱਥੋਂ ਪਾਈ। ਮਾਮਲਾ ਬਠਿੰਡਾ ਦੇ ਧੋਬੀ ਬਾਜ਼ਾਰ ਦੇ ਵਿੱਚ ਦੋ ਦੁਕਾਨਾਂ ਦਾ, ਜਿੱਥੇ ਦੋ ਇੱਥੇ ਆਪਣਾ ਦੁਕਾਨਾਂ ਹਨ ਕੱਪੜੇ ਦੀਆਂ ਤੇ ਉੱਥੇ ਹਾਕਰ ਰੱਖੇ ਹੋਏ ਹਨ, ਜੋ ਇੱਕ ਦੂਜੀ ਦੁਕਾਨ ਦੇ ਉੱਤੋਂ ਗਾਹਕਾਂ ਨੂੰ ਖਿੱਚਦੇ ਹਨ। ਇਸ ਨੂੰ ਲੈ ਕੇ ਕਿਸੇ ਗੱਲ ਨੂੰ ਲੈ ਕੇ ਤੂੰ ਤੂੰ ਮੈਂ ਮੈਂ ਹੋਈ ਤੇ ਦੋਵੇਂ ਦੁਕਾਨਦਾਰ ਆਹਮਣੇ ਸਾਹਮਣੇ ਹੋ ਗਏ, ਜਿਸ ਨੂੰ ਲੈ ਕੇ ਖੂਬ ਇੱਥੇ ਲੜਾਈ ਹੋਈ। ਜਦ ਇੱਥੇ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਪਹੁੰਚੀ ਤਾਂ ਇਹਨਾਂ ਵੱਲੋਂ ਪੁਲਿਸ ਨੂੰ ਵੀ ਹੱਥ ਪਾ ਲਿਆ ਗਿਆ। ਇੱਥੋਂ ਤੱਕ ਕਿ ਇੰਸਪੈਕਟਰ ਤੇ ਵੀ ਇਹਨਾਂ ਵੱਲੋਂ ਹੱਥ ਚੱਕਣ ਦੀ ਆਪਣਾ ਗੱਲ ਦੱਸੀ ਜਾ ਰਹੀ ਹੈ। ਦੇਖ ਲਓ, ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਧੋਬੀ ਬਾਜ਼ਾਰ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਅੱਜ ਸ਼ਰੇਆਮ ਗੁੰਡਾਗਰਦੀ ਦਾ ਨੰਗਾ ਨਾਚ ਨੱਚਿਆ ਹੈ। ਵੱਡੀ ਗਿਣਤੀ ਵਿੱਚ ਭਾਵੇਂ ਪੁਲਿਸ ਫੋਰਸ ਆਪਣ ਇੱਥੇ ਆ ਚੁੱਕੀ ਹੈ ਅਤੇ ਉੱਥੇ ਕੁਝ ਲੋਕਾਂ ਨੂੰ ਪੁਲਿਸ ਵੱਲੋਂ ਹਿਰਾਸਤ ਦੇ ਵਿੱਚ ਵੀ ਲਿਆ ਗਿਆ ਹੈ, ਪਰ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਵੱਲੋਂ ਲਗਾਤਾਰ ਇੱਥੇ ਆਪਣਾ ਗੁੰਡਾਗਰਦੀ ਕੀਤੀ ਜਾਂਦੀ ਹੈ। ਦੋ ਦੁਕਾਨਦਾਰ ਦੇ ਆਪਸ ਵਿੱਚ ਇਸ ਤੋਂ ਪਹਿਲਾਂ ਵੀ ਇੱਥੇ ਵੀ ਆਪਣਾ ਲੜਾਈ ਹੋ ਚੁੱਕੀ ਹੈ ਤੇ ਅੱਜ ਵੀ ਇੱਥੇ ਜ਼ਬਰਦਸਤ ਲੜਾਈ ਹੋਈ ਹੈ, ਜਿਸ ਨੂੰ ਲੈ ਕੇ ਵੱਡੀ ਗਿਣਤੀ ਵਿੱਚ ਇੱਥੇ ਪੁਲਿਸ ਫੋਰਸ ਇੱਥੇ ਆਪਣਾ ਲਗਾਉਣੀ ਪਈ ਹੈ। ਇੱਥੋਂ ਇਹ ਵੀ ਪਤਾ ਲੱਗਿਆ ਕਿ ਇੱਥੇ ਜੋ ਪੁਲਿਸ ਮੁਲਾਜ਼ਮ ਆਏ ਸਨ, ਆਪਣਾ ਪੁਲਿਸ ਕਰਮਚਾਰੀ ਆਏ ਸਨ, ਤਾਂ ਜਦ ਉਹਨਾਂ ਨੇ ਇੱਕ ਵਿਅਕਤੀ ਨੂੰ ਹਿਰਾਸਤ ਦੇ ਵਿੱਚ ਲੈਣ ਦੀ ਕੋਸ਼ਿਸ਼ ਕੀਤੀ ਗਈ ਤਾਂ ਦੁਕਾਨ ਦੇ ਉੱਤੇ ਲੱਗੇ ਬਹੁਤ ਸਾਰੇ ਬੰਦੇ ਜਿਹੜੇ ਉਹ ਪੁਲਿਸ ਫੋਰਸ ਨੂੰ ਵੀ ਪੈ ਗਏ ਅਤੇ ਉਹਨਾਂ ਵੱਲੋਂ ਇਸ ਨੂੰ ਛੁਡਾਉਣ ਦੀ ਕੋਸ਼ਿਸ਼ ਕੀਤੀ ਗਈ ਹੈ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਮਾਮਲਾ?
ਮੇਰਾ ਨਾਮ ਸੋਮਨਾਥ ਬੰਸਲ।
ਕੀ ਹੋਇਆ ਮਾਮਲਾ?
ਅੱਜ ਧੋਬੀ ਬਾਜ਼ਾਰ 'ਚ ਇੱਕ ਗੋਠੀ ਵਰਲਡ ਇੱਕ ਸਾੜੀ ਸੈਂਟਰ, ਦੋਨਾਂ ਨੇ ਬੰਦੇ ਬਾਹਰ ਹੌਕਿੰਗ ਵਾਲੇ ਰੱਖੇ ਹੋਏ ਹੈ, ਜਿਹੜੇ ਕਿ ਨਸ਼ਾ ਪੱਤਾ ਖਾ ਕੇ ਆਵਾਜ਼ਾਂ ਮਾਰਦੇ ਆ। ਉਹਨਾਂ ਨੂੰ ਕੋਈ ਸੈਂਸ ਨਹੀਂ ਹੁੰਦੀ ਕਿਸੇ ਨੂੰ ਆਵਾਜ਼ ਮਾਰਨੀ ਹੈ ਕਿ ਨਹੀਂ ਮਾਰਨੀ। ਬਿਲਕੁਲ ਮਿਸਬਿਹੇਵ ਕਰਦੇ ਕਰਦੇ ਆਪਸ ਵਿੱਚ ਗਾਲੀ ਗਲੋਚ ਹੋ ਗਈ, ਬੋਰਡ ਚੱਲ ਪਏ। ਜਦੋਂ ਐਸਐਚਓ ਸਾਹਿਬ ਆਏ, ਪੁਲਿਸ ਆਈ, ਉਹਨਾਂ ਨਾਲ ਨਜਾਇਜ਼ ਧੱਕਾ ਮੁੱਕੀ ਕੀਤੀ ਗਈ। ਉਹਨਾਂ ਦੇ ਸਾਹਮਣੇ ਵੀ ਗਾਲਾਂ ਗਾਲੀ ਕੱਢੇ ਗਏ। ਜਦੋਂ ਉਹਨਾਂ ਨੇ ਦੋ ਤਿੰਨ ਬੰਦੇ ਫੜ ਕੇ ਬਿਠਾਏ, ਉਹਨਾਂ ਨਾਲ ਹੂਟਿੰਗ ਕੀਤੀ ਗਈ। ਬਹੁਤ ਨਜਾਇਜ਼ ਹੋਇਆ ਕੰਮ। ਉਦੋਂ ਬਾਅਦ ਬਾਜ਼ਾਰ ਸਾਰਾ ਇਕੱਠਾ ਹੋ ਗਿਆ। ਤੁਸੀਂ ਦੇਖ ਲਓ ਬਾਜ਼ਾਰ ਦਾ ਹਾਲਾਤ ਕੀ ਹੈ।
ਪੁਲਿਸ ਨਾਲ ਵੀ ਇਹਨਾਂ ਨੇ ਕੀਤਾ ਕੰਮ?
ਪੁਲਿਸ ਨਾਲ ਵੀ ਧੱਕਾ ਮੁੱਕੀ ਹੋਈ। ਨਜਾਇਜ਼ ਹੀ ਹੋਇਆ, ਗਲਤ ਹੋਇਆ ਜਿਹੜਾ ਹੋਇਆ, ਬਾਜ਼ਾਰ ਵਾਸਤੇ ਮਾੜਾ ਹੈ।
ਕਿਹੜਾ ਬਾਜ਼ਾਰ ਹੈ ਇਹ?
ਧੋਬੀ ਬਾਜ਼ਾਰ ਮੇਨ ਬਾਜ਼ਾਰ ਹੈ। ਬਹੁਤ ਮਾੜੀ ਗੱਲ ਹੈ, ਮੰਦਭਾਗੀ ਗੱਲ ਹੈ ਬਾਜ਼ਾਰ ਵਾਸਤੇ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੈਂ ਭਰਤ ਜਿੰਦਲ।
ਕੀ ਗੱਲਬਾਤ ਹੋਈ ਅੱਜ ਜਿਹੜੇ ਇੰਨੀ ਪੁਲਿਸ ਪਹੁੰਚੇ?
ਮੈਂ ਧੋਬੀ ਬਾਜ਼ਾਰ ਚੋਂ ਟੱਪਿਆ, ਮੇਰੀ ਆਪਦਾ ਉਰੇ ਦੁਕਾਨ ਹੈ ਤੇ ਮੈਂ ਉਰੇ ਦਾ ਵਸਨੀਕ ਹੈ। ਇਹ ਬੜੀ ਮੰਦਭਾਗੀ ਘਟਨਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਕਿ ਜਿਹੜਾ ਇੱਕ ਸ਼ਹਿਰ ਦਾ ਹਾਰਟ ਆਫ the city ਕਹਿੰਦੇ ਧੋਬੀ ਬਾਜ਼ਾਰ, ਉਹਦੇ ਵਿੱਚ ਐ ਦੁਕਾਨਦਾਰ ਆਪਸ ਵਿੱਚ ਲੜਦੇ ਐ ਤੇ ਜਿਹੜੇ ਦੁਕਾਨਾਂ ਦੇ ਮੁੰਡੇ ਬੈਠੇ ਐ, ਉਹ ਮੁੰਡੇ ਨਸ਼ਾ ਖਾ ਕੇ, ਨਸ਼ਾ ਪੱਤਾ ਕਰਕੇ ਗਾਹਕਾਂ ਨੂੰ ਪਹਿਲਾਂ ਤਾਂ ਹੁੱਕੇ ਮਾਰਦੇ ਐ, ਜੋ ਕਿ ਸੱਭਿਅਤਾ ਤੋਂ ਬਾਹਰ ਹੈ। ਗਾਹਕ ਨੂੰ ਇੱਕ ਆਜ਼ਾਦੀ ਹੈ, ਉਹ ਕਿਹੜੇ ਮਰਜ਼ੀ ਦੁਕਾਨ ਦੇ ਵਿੱਚ ਜਾਵੇ ਤੇ ਕਿੱਥੇ ਮਰਜ਼ੀ ਸਮਾਨ ਲਵੇ, ਉਹਨੂੰ ਹੁੱਕੇ ਮਾਰਨ ਦਾ ਕੋਈ ਵੀ ਅਧਿਕਾਰ ਨਹੀਂ ਹੋਣਾ ਚਾਹੀਦਾ। ਇਹ ਤਾਂ ਇੱਕ ਰੇਹੜੀ ਬਾਜ਼ਾਰ ਵੀ ਆਤਾ, ਧੋਬੀ ਬਾਜ਼ਾਰ ਦੇ ਵਿੱਚ ਹੁੱਕੇ ਮਾਰਨ ਦਾ ਕੀ ਅਧਿਕਾਰ ਹੈ? ਇਹ ਤਾਂ ਰੇਹੜੀ ਵਾਲਾ ਬਾਜ਼ਾਰ। ਪਰ ਉਸ ਤੋਂ ਬਾਅਦ ਇਹ ਹੱਥੋਂ ਪਾਈ ਹੋਏ ਜੀ। ਹੱਥੋਂ ਪਾਈ ਹੋਣ ਦਾ ਕੀ ਕੰਮ? ਗਾਹਕ ਜਿੱਥੇ ਮਰਜ਼ੀ ਜਾਵੇ। ਉਸ ਤੋਂ ਬਾਅਦ ਜਦੋਂ ਐਸਐਚਓ ਸਾਹਿਬ ਆਏ, ਉਹਨਾਂ ਦੇ ਮੂਹਰੋਂ ਵੀ ਇੱਕ ਦੂਸਰੇ ਨਾਲ ਹੱਥੋਂ ਪਾਈ ਹੋਏ। ਇਹ ਬੜੀ ਮੰਦਭਾਗੀ ਘਟਨਾ ਹੈ ਬਠਿੰਡੇ ਸ਼ਹਿਰ ਲਈ ਇਹ ਬਹੁਤ।
ਪੁਲਿਸ ਸੁਰੱਖਿਆ ਵਾਸਤੇ ਆਈ ਹੈ ਤੇ ਉਹ ਪੁਲਿਸ ਨੂੰ ਵੀ ਇਹ ਪੈਂਦੀ ਹੈ ਕਿ ਫਿਰ ਕਿਸ ਤਰ੍ਹਾਂ ਦੇਖਦੇ ਹੋ?
ਫਿਰ ਇਹ ਕਿ ਆਮ ਆਦਮੀ ਪਾਰਟੀ ਇਹਦਾ ਮਤਲਬ ਸਰਕਾਰ ਤੋਂ ਕੰਮ ਸੰਭਲ ਨਹੀਂ ਰਿਹਾ।
ਅਸੀਂ ਤਾਂ ਇੰਨਾ ਗੱਲ ਕਹਿਣਾ ਚਾਹੁੰਦੇ ਹਾਂ ਕਿ ਇਹ ਸਰਕਾਰ ਦੀ ਨਲਾਇਕੀ ਹੈ। ਪ੍ਰਸ਼ਾਸਨ ਦੇ ਹੁੰਦੇ ਤੇ ਉਹਨਾਂ ਤੋਂ ਇੱਕ ਬੰਦੇ ਬੰਦੇ ਨਹੀਂ ਸੰਭਲ ਰਹੇ। ਇੱਕ ਪ੍ਰਸ਼ਾਸਨ ਦਾ ਕੰਮ ਹੈ ਲੋਕਾਂ ਨੂੰ ਸੰਭਾਲਣਾ, ਉਹਨਾਂ ਤੋਂ ਤਾਂ ਆਪ ਦੇ ਬੰਦੇ ਨਹੀਂ ਸੰਭਲ ਰਹੇ।
ਆਸਪੀ ਇਹਨਾਂ ਨੇ ਨਾ ਨੌਕਰ ਰੱਖੇ ਹੋਏ ਨੇ ਜਿਹੜੇ ਗਾਹਕਾਂ ਨੂੰ ਹਾਕਾਂ ਮਾਰਦੇ ਨੇ। ਉਸ ਬਾਅਦ ਉਹ ਬਾਅਦ ਚ ਅਸੀਂ ਲੜ ਰਹੇ ਸੀਗੇ, ਜੋ ਪੀਸੀਆਰ ਆਈ, ਅਸੀਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਅਸੀਂ ਐਸਐਚਓ ਸਾਹਿਬ ਨੂੰ ਬੁਲਾਇਆ, ਇਹਨਾਂ ਨੇ ਐਸਐਚਓ ਸਾਹਿਬ ਨਾਲ ਵੀ ਧੱਕਾ ਮੁੱਕੀ ਹੋਇਆ ਤੇ ਸਾਡੇ ਨਾਲ ਵੀ ਹੋਇਆ। ਆਸਵੀਰੀ ਲੜਦੇ ਰਹੇ, ਅਸੀਂ ਇਹਨੂੰ ਹਟਾਉਂਦੇ ਵੀ ਰਹੇ। ਇਹਨੇ ਐਸਐਚਓ ਸਾਹਿਬ ਦੇ ਵੀ ਧੱਕਾ ਮੁੱਕੀ ਕੀਤਾ, ਸਾਡੇ ਨਾਲ ਵੀ ਕੀਤਾ ਹੈ।
ਕਿੰਨੇ ਬੰਦੇ ਨੇ ਹਿਰਾਸਤ ਵਿੱਚ?
ਇਹ ਹਿਰਾਸਤ ਪਤਾ ਨਹੀਂ ਕਿੰਨੇ ਬੰਦੇ ਲਏ ਆ, ਪਰੰਤੂ ਇਹਨਾਂ ਨੇ ਗੋਠੀ ਵਾਲੇ 50 60 ਮੁਲਾਜ਼ਮ ਸੀ ਜਿਹੜੇ ਸਾਡੇ ਸਾਰੇ ਪੁਲਿਸ ਪਾਰਟੀ ਦੇ ਗਲ ਪਏ। ਉਸ ਤੋਂ ਬਾਅਦ ਪੀਸੀਆਰ ਪਾਰਟੀਆਂ ਬਾਅਦ ਚ ਬੁਲਾਈਆਂ ਨੇ। ਪਹਿਲਾਂ ਅਸੀਂ ਚਾਰ ਮੁਲਾਜ਼ਮ ਹੀ ਸੀਗੇ, ਦੋ ਐਸਐਚਓ ਸਾਹਿਬ ਸੀ, ਇੰਸਪੈਕਟਰ ਸਾਹਿਬ ਨਾਲ ਸੀਗੇ, ਸਾਡੇ ਨੂੰ ਧੱਕਾ ਮੁੱਕੀ ਹੋਇਆ।